ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ। ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਲਾਈਵ ਆ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ। ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ। ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਦੋਸਤੋ, ਆ ਲਾਈਵ ਆ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।